ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਕਰਨ ਵਾਲੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿੱਖਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਸਿੱਖਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਕਾਂਗਰਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਅੱਜ ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਸ਼੍ਰੋਮਣੀ ਅਕਾਲੀ ਦਲ ਹੈ, ਇਹਦੇ ਵੱਲੋਂ ਬੇਅਦਬੀਆਂ ਦੇ ਮਾਮਲੇ ਦੇ ਉੱਤੇ, ਬੇਅਦਬੀਆਂ ਦੇ ਮੁੱਦੇ ਦੇ ਉੱਤੇ ਕਾਂਗਰਸ ਪਾਰਟੀ ਦਾ ਜਿਹੜਾ ਉਹ ਪੁਤਲਾ ਫੂਕਿਆ ਜਾ ਰਿਹਾ। ਇਹਨਾਂ ਦੇ ਮੁੱਦਿਆਂ ਦੇ ਉੱਤੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਉਹਦੇ ਬਾਰੇ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨਾਲ, ਕਿਉਂ ਉਹ ਪੁਤਲਾ ਫੂਕ ਰਹੇ ਆ ਤੇ ਉਹਦੇ ਵਿੱਚ ਹੋਰ ਕੀ ਕੀ ਜਿਹੜੇ ਆ ਉਹ ਮਾਮਲੇ ਹੈਗੇ ਆ।
ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਕੀ ਹੋਇਆ? ਰਾਹੁਲ ਮੋਇਆ। ਇਹ ਕੀ ਹੋਇਆ? ਰਾਹੁਲ ਮੋਇਆ। ਇਹ ਕੀ ਹੋਇਆ? ਰਾਹੁਲ ਮੋਇਆ। ਇਹ ਕੀ ਹੋਇਆ? ਕਾਂਗਰਸ ਮੋਈ। ਇਹ ਕੀ ਹੋਇਆ? ਕਾਂਗਰਸ ਮੋਈ। ਕਾਂਗਰਸ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਕਰਨ ਵਾਲੀ ਪਾਰਟੀ ਮੁਰਦਾਬਾਦ!
ਅੱਜ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਪੰਜਾਬ ਭਰ ਦੇ ਅੰਦਰ ਕਾਂਗਰਸ ਪਾਰਟੀ ਦੇ ਪੁਤਲੇ ਫੂਕੇ ਜਾ ਰਹੇ ਆ, ਕਿਉਂਕਿ ਕਾਂਗਰਸ ਪਾਰਟੀ, ਅਸੀਂ ਲੰਬੇ ਸਮੇਂ ਤੋਂ ਇਹ ਗੱਲ ਰੱਖਦੇ ਆਏ ਆ ਕਿ ਜਿਹੜੀ ਕਾਂਗਰਸ ਆ, ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਉਹਦੇ ਵਿੱਚ ਕਾਂਗਰਸ ਸਿਆਸਤ ਕਰਦੀ ਆ। ਲੇਕਿਨ ਕੱਲ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਵਿਧਾਨ ਸਭਾ ਦੇ ਅੰਦਰ ਗੁਰੂ ਘਰ ਅੱਗੇ ਅਰਦਾਸ ਕਰਕੇ ਸੱਚ ਬੋਲਣ ਦੀ ਜੁਰਤ ਕੀਤੀ ਆ ਕਿ ਕਾਂਗਰਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਸਿਆਸਤ ਕਰ ਰਹੀ ਆ। ਸੋ ਕਾਂਗਰਸ ਦਾ ਜਿਹੜਾ ਚਿਹਰਾ ਆ, ਉਹ ਨੰਗਾ ਹੋ ਗਿਆ ਕਿ ਅਸੀਂ ਚਾਹੁੰਦੇ ਆ, ਕਿਉਂਕਿ ਅਸੀਂ ਹਮੇਸ਼ਾ ਹੀ ਇਹ ਮੰਗ ਕਰਦੇ ਰਹੇ ਆ ਕਿ ਜਿਨ੍ਹਾਂ ਨੇ ਇਹਦੇ ਤੇ ਸਿਆਸਤ ਕੀਤੀ ਆ, ਉਹ ਚਿਹਰੇ ਮੋਹਰੇ ਆਉਣੇ ਚਾਹੀਦੇ ਆ। ਲੇਕਿਨ ਜਿੱਧਰ ਨੂੰ ਜਿਹੜੇ ਅਸਲੀ ਦੋਸ਼ੀ ਆ, ਜਿਨ੍ਹਾਂ ਵੱਲੋਂ ਇਹ ਜਾਂਚ ਜਾਣੀ ਚਾਹੀਦੀ ਸੀ, ਕਾਂਗਰਸ ਨੇ ਆਪਣੀ ਸਰਕਾਰ ਦੇ ਅੰਦਰ ਜਾਣ ਨਹੀਂ ਦਿੱਤੀ। ਸੋ ਜਿੱਥੇ ਅੱਜ ਪੂਰੀ ਦੁਨੀਆ ਨੂੰ ਇਹ ਪਤਾ ਲੱਗ ਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਕਾਂਗਰਸ ਉਹਦੇ ਤੇ ਦੋਹਰੀ ਰਾਜਨੀਤੀ ਕਰਦੀ ਰਹੀ ਔਰ ਅਸਲ ਦੋਸ਼ੀਆਂ ਨੂੰ ਬਚਾਉਂਦੀ ਰਹੀ। ਅਸੀਂ ਅੱਜ ਵੀ ਮੰਗ ਕਰਦੇ ਆ ਕਿ ਜਿਹੜੇ ਅਸਲ ਦੋਸ਼ੀ ਆ, ਉਹ ਫੜੇ ਜਾਣੇ ਚਾਹੀਦੇ ਆ, ਉਹਨਾਂ ਨੂੰ ਉਹਨਾਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਯੂਥ ਵਿੰਗ ਵੱਲੋਂ ਅ, ਕਾਂਗਰਸ ਅ, ਪਾਰਟੀ ਦੇ ਵਿਰੁੱਧ ਅ, ਅਸੀਂ ਅ, ਪ੍ਰਦਰਸ਼ਨ ਕੀਤਾ ਹੈ ਤੇ ਕਾਂਗਰਸ ਦਾ ਪੁਤਲਾ ਫੂਕਿਆ ਹੈ, ਕਿਉਂਕਿ ਜੋ ਅਕਾਲੀ ਦਲ ਕਦੋਂ ਦਾ ਕਹਿੰਦਾ ਆ ਰਿਹਾ ਹੈ ਤੇ ਕਦੋਂ ਦਾ ਮੰਗ ਕਰਦਾ ਆ ਰਿਹਾ ਹੈ ਕਿ ਜੋ ਬੇਅਦਬੀਆਂ ਦੇ ਦੋਸ਼ੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਕਾਂਗਰਸ ਦੇ ਆਪਣੇ ਹੀ ਸਾਬਕਾ ਵਜ਼ੀਰ ਤੇ ਸੀਨੀਅਰ ਐਮਐਲਏ ਸਰਦਾਰ ਪ੍ਰਗਟ ਸਿੰਘ, ਉਹਨਾਂ ਨੇ ਖੁਦ ਹੀ ਅਸੈਂਬਲੀ ਦੇ ਵਿੱਚ ਮੰਨ ਲਿਆ ਕਿ ਕਾਂਗਰਸ ਦਾ ਇੱਕ ਧੜਾ ਇਸ ਦਾ ਹੱਲ ਲੱਭਣ ਦੀ ਬਜਾਏ ਇਸ ਨੂੰ ਸਿਆਸੀ ਤੌਰ ਤੇ ਇਹਦੀਆਂ ਰੋਟੀਆਂ ਸੇਕਣੀਆਂ ਚਾਹੁੰਦਾ ਸੀ ਤੇ ਇਹਨੂੰ ਲੰਬਾ ਸਿਆਸੀ ਮੁੱਦਾ ਬਣਾ ਕੇ ਇਹਦਾ ਫਾਇਦਾ ਲੈਣਾ ਚਾਹੁੰਦਾ ਸੀ। ਮੈਂ ਸਮਝਦਾ ਹਾਂ ਕਿ ਇਹ ਤੋਂ ਸ਼ਰਮਨਾਕ ਗੱਲ ਕੋਈ ਨਹੀਂ ਹੋ ਸਕਦੀ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਤੱਖ ਗੁਰੂ ਮੰਨਦੇ ਹਾਂ। ਸਾਨੂੰ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸੋ ਅਸੀਂ ਇਸ ਜੋ ਕਾਂਗਰਸ ਦੀ ਕਾਰਵਾਈ ਰਹੀ ਹੈ, ਉਹਦੀ ਨਿੰਦਿਆ ਵੀ ਕਰਦੇ ਹਾਂ, ਉਹਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਹੈ ਤੇ ਇੱਥੇ ਪੁਤਲਾ ਵੀ ਫੂਕਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਜੋ ਕਾਂਗਰਸ ਪਾਰਟੀ ਦਾ ਪੁਤਲਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਫੂਕਿਆ ਗਿਆ, ਉਹ ਮੈਂ ਸਮਝਦਾ ਕਿ ਜਨਤਾ ਨੂੰ ਉਹ ਗੱਲ ਜੱਗ ਜ਼ਾਹਰ ਕਰਨ ਦੀ ਲੋੜ ਹੈ ਜਿਸ ਦੇ ਸਿਆਸਤ ਉੱਪਰ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ। ਬੇਅਦਬੀਆਂ ਦੇ ਉੱਤੇ ਅੱਜ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਆਪਣੇ ਆਪ ਮੰਨਿਆ ਕਿ ਜਿਹੜੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਪਰ ਉਹਦੀ ਜਿਹੜੀ ਦੇਣ ਹੈ ਉਹ ਕਾਂਗਰਸ ਦੀ, ਉਸ ਨੂੰ ਕਬੂਲ ਕੀਤਾ, ਕਿਉਂਕਿ ਉਸਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਲਿਆ ਕੇ ਰੱਖੀ ਕਿ ਜਦੋਂ ਜਿੰਨਾ ਟਾਈਮ ਸਿੱਟਾਂ ਬਣੀਆਂ, ਬੇਅਦਬੀਆਂ ਦੀ ਜਿਹੜੀ ਇਨਕੁਆਰੀ ਹੈ ਉਹ ਪ੍ਰੋਪਰ ਸਮੇਂ ਦੇ ਵਿੱਚ ਨਹੀਂ ਹੋਈ ਔਰ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋਈ। ਮੈਂ ਸਮਝਦਾ ਇਹ ਗੱਲ ਜੱਗ ਜ਼ਾਹਿਰ ਹੈ ਔਰ ਸਾਨੂੰ ਵੀ ਪਤਾ ਕਿ ਸਾਡੀ ਜਿਹੜੀ ਪੰਥਕ ਵੋਟ ਬੈਂਕ ਸੀ, ਸਾਡੇ ਤੇ ਜਿਹੜਾ ਧੱਬਾ ਲਾਇਆ ਗਿਆ ਅਕਾਲੀ ਦਲ ਤੇ, ਉਹ ਵੱਡਾ ਧੱਬਾ ਸੀ, ਕਿਉਂਕਿ ਇਹਨਾਂ ਪਾਰਟੀਆਂ ਨੂੰ ਪਤਾ ਸੀਗਾ ਕਿ ਸਾਡਾ ਬੇਸ ਜਿਹੜਾ ਵੋਟ ਬੈਂਕ ਆ ਪੰਜਾਬੀਆਂ ਦਾ, ਉਹ ਪੰਥਕ ਹੈ। ਸੋ ਇਹ ਗੱਲ ਕਲੀਅਰ ਹੈ ਔਰ ਅੱਜ ਇਸ ਲਈ ਅਸੀਂ ਇਸ ਕਰਪਟ ਕਾਂਗਰਸ ਸਰਕਾਰ ਜਿਹੜੀ ਉਸ ਸਮੇਂ ਰਹੀ ਹੈ ਔਰ ਇਸ ਕਾਂਗਰਸ ਪਾਰਟੀ ਦੇ ਖਿਲਾਫ ਜਿਹੜਾ ਅੱਜ ਪੁਤਲਾ ਫੂਕਿਆ ਗਿਆ। ਔਰ ਕਾਂਗਰਸ ਹਮੇਸ਼ਾ ਪੰਜਾਬ ਦੀ ਵਿਰੋਧੀ ਰਹੀ ਹੈ। ਇਹੋ ਕਾਰਨ ਹੈ ਕਿ ਇਹਨਾਂ ਨੇ ਪੰਜਾਬ ਨੂੰ ਹਮੇਸ਼ਾ ਢਾਹ ਲਾਉਣ ਦੇ ਲਈ ਇਹੋ ਜਿਹੀਆਂ ਰਣਨੀਤੀਆਂ ਤਿਆਰ ਕੀਤੀਆਂ। ਬੇਅਦਬੀ ਦੀ ਦੇਣ ਜਿਹੜੀ ਉਹ ਕਾਂਗਰਸ ਦੀ ਆ, ਮੁੱਢ ਤੋਂ ਇਹਨਾਂ ਦੇ ਐਮਐਲਏ ਮੁੱਕਰ ਰਹੇ ਆ ਇਸ ਗੱਲ ਤੋਂ ਔਰ ਵਿਧਾਨ ਸਭਾ ਦੇ ਵਿੱਚ ਇਹ ਗੱਲ ਸਾਰੀ ਆਈ।
ਅੱਜ ਅਸੀਂ ਕਾਂਗਰਸ ਪਾਰਟੀ ਦਾ ਪੁਤਲਾ ਜਿਹੜਾ ਫੂਕਿਆ ਹੈ, ਉਹ ਇਸ ਕਰਕੇ ਫੂਕਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਲਗਾਤਾਰ ਜਿਹੜੀ ਸਿਆਸਤ ਹੋ ਰਹੀ ਹੈ ਔਰ ਉਹ ਗੱਲ ਜੱਗ ਜ਼ਾਹਰ ਕੀਤੀ ਹੈ ਸਰਦਾਰ ਪ੍ਰਗਟ ਸਿੰਘ ਜੀ ਐਮਐਲਏ ਜਿਹੜੇ ਨੇ ਜਲੰਧਰ ਕੈਂਟ ਤੋਂ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਜਿਹੜੀ ਗੱਲ ਬੋਲੀ ਹੈ। ਅਸੀਂ ਤਾਂ ਪਿਛਲੇ ਦਸ ਸਾਲ ਤੋਂ ਗੱਲ ਕਹਿ ਰਹੇ ਹਾਂ ਕਿ ਰਾਜਨੀਤਿਕ ਤੌਰ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਾ ਹੈ, ਕਿਉਂਕਿ ਸਾਡੇ ਹਾਜ਼ਰ ਗੁਰੂ ਨੇ, ਸਾਡਾ ਇਸ਼ਟ ਨੇ, ਸਾਡੇ ਲਈ ਰੱਬ ਨੇ, ਕਿਉਂਕਿ ਅਸੀਂ ਉਹਨਾਂ ਨੂੰ ਹਾਜ਼ਰ ਗੁਰੂ ਦੇ ਤੌਰ ਦੇ ਉੱਤੇ ਮੰਨਦੇ ਹਾਂ। ਸਾਨੂੰ ਹੁਕਮ ਹੈ ਹਰ ਸਿੱਖ ਸਿੱਖਾਂ ਨੂੰ, ਹਰ ਸਿੱਖ ਨੂੰ ਹੁਕਮ ਹੈ, ਬਲਕਿ ਦੂਜੇ ਜਿਹੜੇ ਕਮਿਊਨਿਟੀਆਂ ਦੇ ਲੋਕ ਨੇ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਜਿਹੜਾ ਆ ਉਹ ਦਿਲੋਂ ਕਰਦੇ ਨੇ ਔਰ ਇਸ ਵਿਸ਼ੇ ਦੇ ਉੱਤੇ ਰਾਜਨੀਤੀ ਨਹੀਂ ਸੀ ਹੋਣੀ ਚਾਹੀਦੀ। ਲਗਾਤਾਰ ਪੰਜ ਸਾਲ ਜਦੋਂ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੀ ਗਵਰਨਮੈਂਟ ਰਹੀ ਹੈ, ਸਰਦਾਰ ਪ੍ਰਗਟ ਸਿੰਘ ਜੀ ਨੇ ਗੱਲ ਜੱਗ ਜ਼ਾਹਰ ਕਰਤੀ ਜਿਹੜੀ ਅਸੀਂ ਲਗਾਤਾਰ ਕਹਿੰਦੇ ਰਹੇ ਕਿ ਜਾਂਚ ਦਾ ਵਿਸ਼ਾ ਜਿਹੜਾ ਉਹ ਸਹੀ ਪਾਸੇ ਨਹੀਂ ਜਾ ਰਿਹਾ, ਕਿਉਂਕਿ ਜੇ ਸਹੀ ਤਰੀਕੇ ਨਾਲ ਜਾਂਚ ਹੋਈ ਹੁੰਦੀ ਤਾਂ ਅੱਜ ਦੋਸ਼ੀ ਅੰਦਰ ਹੁੰਦੇ। ਔਰ ਉਹ ਜਾਂਚ ਜਿਹੜੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਕੇ ਕੀਤੀ ਜਾਂਦੀ ਹੈ। ਲਗਾਤਾਰ ਇਸ ਵਿਸ਼ੇ ਦੇ ਉੱਤੇ ਸਿਆਸਤ ਚੱਲਦੀ ਰਹੀ, ਕਿਉਂਕਿ ਕਾਂਗਰਸ ਉਸ ਵੇਲੇ ਆਪਣਾ ਮੁੱਖ ਵਿਰੋਧੀ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਹੀ ਮੰਨਦੀ ਸੀ। ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ, ਅਕਾਲੀ ਦਲ ਨੂੰ ਸੱਤਾ ਤੋਂ ਦੂਰ ਕਰਨ ਦੇ ਲਈ ਇਹ ਸਾਰੀ ਜਿਹੜੀ ਪਲੈਨਿੰਗ ਆ ਕਾਂਗਰਸ ਦੇ ਵੱਡੇ ਲੀਡਰਾਂ ਵੱਲੋਂ ਉਸ ਵੇਲੇ ਹੁੰਦੀ ਰਹੀ, ਕਿਉਂਕਿ ਉਹ ਸਰਕਾਰ ਦੇ ਵਿੱਚ ਸਨ। ਸਰਦਾਰ ਪ੍ਰਗਟ ਸਿੰਘ ਨੇ ਗੱਲ ਬਿਲਕੁਲ ਕਲੀਅਰ ਕੀਤੀ ਹੈ ਕਿ ਦੋ ਧੜੇ ਸਨ, ਇੱਕ ਧੜਾ ਕਹਿੰਦਾ ਸੀ ਜਾਂਚ ਇਸ ਪਾਸੇ ਜਾਣੀ ਚਾਹੀਦੀ ਆ, ਦੂਜਾ ਕਹਿੰਦਾ ਸੀ ਇਸ ਪਾਸੇ ਜਾਣੀ ਚਾਹੀਦੀ ਆ। ਜਿਵੇਂ ਉਹਨਾਂ ਨੂੰ ਸਿਆਸੀ ਤੌਰ ਤੇ ਚੰਗਾ ਲੱਗਦਾ ਸੀ ਉਵੇਂ ਦੀ ਰਾਜਨੀਤੀ ਹੁੰਦੀ ਸੀ, ਉਵੇਂ ਦਾ ਅਫਸਰਾਂ ਤੋਂ ਲਿਖਾਇਆ ਜਾਂਦਾ ਸੀ, ਉਵੇਂ ਦੀ ਡਿਕਟੇਸ਼ਨ ਹੁੰਦੀ ਸੀ, ਉਵੇਂ ਦੀਆਂ ਸਿੱਟਾਂ ਬਣਦੀਆਂ ਸੀ, ਉਵੇਂ ਦੇ ਕਮਿਸ਼ਨ ਬਿਠਾਲੇ ਜਾਂਦੇ ਸੀ। ਸੋ ਇਹ ਗੱਲ ਬੇਸ਼ੱਕ ਮੈਂ ਇਹ ਗੱਲ ਵੀ ਬਿਲਕੁਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਕੱਲੀ ਕਾਂਗਰਸ ਵੀ ਇਸ ਗੱਲ 'ਚ ਕਸੂਰਵਾਰ ਨਹੀਂ, ਕਸੂਰਵਾਰ ਬਰਾਬਰ ਦੇ ਝਾੜੂ ਵਾਲੇ ਵੀ ਆ। ਜੇ ਅਸੀਂ ਉਹਨਾਂ ਨੂੰ ਕਹਿ ਦਈਏ ਵੀ ਅਸੀਂ ਕੱਲਾ ਕਾਂਗਰਸ ਦਾ ਪੁਤਲਾ ਫੂਕਿਆ, ਤੁਸੀਂ ਇੱਕ ਗੱਲ ਸਾਰੇ ਹੀ, ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਚਾਹੇ ਤੁਸੀਂ ਕਿਸੇ ਵੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਹੋ, ਤੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਕਰਾਉਣੀ ਤਾਂ ਬੜੀ ਦੂਰ ਦੀ ਗੱਲ ਹੈ, ਕੋਈ ਸੋਚ ਵੀ ਸਕਦਾ ਤੁਹਾਡੇ ਚੋਂ? ਮੈਨੂੰ ਨਹੀਂ ਲੱਗਦਾ ਕੋਈ ਨਹੀਂ ਸੋਚ ਸਕਦਾ। ਸੋ ਕਦੇ ਵੀ ਇਹ ਗੱਲ ਨਹੀਂ ਹੋ ਸਕਦੀ, ਕਿਉਂਕਿ ਇਹ ਉਹਨਾਂ ਲੋਕਾਂ ਨੇ ਸੋਚਿਆ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ 'ਚ ਐਂਟਰ ਹੁੰਦੀ ਹੈ ਤੇ ਬੇਅਦਬੀਆਂ ਦਾ ਦੌਰ ਕਦੋਂ ਸ਼ੁਰੂ ਹੋਇਆ? ਉਸ ਤੋਂ ਪਹਿਲਾਂ ਕਦੇ ਤੁਸੀਂ ਸੁਣਿਆ ਸੀ ਵੀ ਬੇਅਦਬੀ ਹੋਈ ਆ, ਕੀ ਹੋਇਆ? ਇਹ ਗਿਣੀ ਮਿੱਥੀ ਸਾਜ਼ਿਸ਼ ਜੇ ਬਹੁਤ ਬਰੀਕੀ ਨਾਲ ਜਾਂਚ ਹੋਵੇ, ਮੈਂ ਇੱਕ ਗੱਲ ਗਾਰੰਟੀ ਨਾਲ ਕਹਿ ਸਕਦਾ, ਝਾੜੂ ਪਾਰਟੀ ਵਾਲੇ ਦੇ ਵਿੱਚ ਬਹੁਤ ਵੱਡੇ ਕਸੂਰਵਾਰ ਲੱਭਣਗੇ, ਕਿਉਂਕਿ ਮਲੇਰਕੋਟਲੇ 'ਚ ਪਾਵਨ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਉਹਨਾਂ ਦੇ ਐਮਐਲਏ ਨੂੰ ਸਜ਼ਾ ਵੀ ਹੋਈ, ਉਹਨੂੰ ਟਿਕਟ ਦੇ ਦਿੱਤੀ ਦਿੱਲੀੋਂ ਲਿਜਾ ਕੇ। ਕਿਤੇ ਨਾ ਕਿਤੇ ਨਹੀਂ, ਮੈਂ ਬਲਕਿ ਇਹ ਦਾਅਵੇ ਨਾਲ ਕਹਿ ਸਕਦਾ ਝਾੜੂ ਪਾਰਟੀ ਦਾ ਇਹਦੇ ਵਿੱਚ ਹੱਥ ਹੋ ਸਕਦਾ, ਪਰ ਕਾਂਗਰਸ ਨੇ ਆਪਣਾ ਰਾਜਨੀਤਿਕ ਮੁਫਾਦ, ਕਿਉਂਕਿ ਉਸ ਵੇਲੇ ਮੁੱਖ ਵਿਰੋਧੀ ਅਕਾਲੀ ਸਨ ਸਟੇਟ ਦੇ ਵਿੱਚ, ਅਕਾਲੀਆਂ ਨੂੰ ਕਮਜ਼ੋਰ ਕਰਨ ਦੇ ਲਈ ਉਹਨਾਂ ਨੇ ਰਾਜਨੀਤੀ ਅਪਣਾਈ ਔਰ ਜਾਂਚ ਨੂੰ ਉਸ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਵੀ ਪੰਜਾਬ ਦੇ ਵਿੱਚੋਂ ਅਕਾਲੀ ਦਲ ਨੂੰ ਦੂਰ ਕੀਤਾ ਜਾਵੇ। ਪਰ ਮੈਂ ਇੱਕ ਗੱਲ ਬੜੀ ਕਲੀਅਰ ਕਹਿ ਦੇਣੀ ਚਾਹੁੰਦਾ, ਅਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਵੀ ਜੋ ਕੁਝ ਹੋ ਸਕਦਾ ਸੀ ਨਤਮਸਤਕ ਹੋ ਕੇ ਉਹ ਕਰ ਲਿਆ, ਪਰ ਜਿਹੜੇ ਦੋਖੀ ਲੋਕ ਨੇ ਜਿਨ੍ਹਾਂ ਨੇ ਰਾਜਨੀਤੀ ਕੀਤੀ ਆ, ਚਾਹੇ ਉਹ ਕਾਂਗਰਸ ਨੇ, ਚਾਹੇ ਅੱਜ ਝਾੜੂ ਵਾਲੇ ਵੀ ਕਰ ਰਹੇ ਨੇ, ਅੱਜ ਵੀ ਹੋ ਰਹੀ ਹੈ, ਇਹ ਗੁਰੂ ਦੇ ਘਰ ਜਾ ਕੇ ਲੇਖਾ ਦੇਣਾ ਪੈਣਾ ਉਹਨਾਂ ਨੂੰ।